Maharaja Ranjit Singh ਨੇ ਉੱਨੀਵੀਂ ਸਦੀ ਦੀ ਸ਼ੁਰੂਆਤ ਦੌਰਾਨ ਭਾਰਤ ਦੇ ਉੱਤਰੀ ਹਿੱਸੇ ਨੂੰ ਸਿੱਖ ਰਾਜ ਦੇ ਤੌਰ ਤੇ ਸਥਾਪਿਤ ਕੀਤਾ। ਪੰਜਾਬ ਦੀ ਭੂਗੋਲਿਕ ਸਥਿਤੀ ਨੇ ਰਣਨੀਤਿਕ ਤੌਰ ਤੇ ਉਸ ਨੂੰ ਵੱਖ-ਵੱਖ ਦਿਸ਼ਾਵਾਂ ਵੱਲ ਆਪਣੇ ਰਾਜ ਦਾ ਵਿਸਥਾਰ ਕਰਨ ਦੇ ਮੌਕੇ ਦਿੱਤੇ। ਇਸੇ ਦੌਰਾਨ ਮਹਾਰਾਜੇ ਨੇ ਇੱਕ ਅਜਿਹੇ ਖਿੱਤੇ ਨੂੰ ਜਿੱਤ ਕੇ ਆਪਣੇ ਰਾਜ ਵਿੱਚ ਮਿਲਾਇਆ, ਜਿਸ ਨੂੰ ਦੁਨੀਆ ਦਾ ਸਵਰਗ ਮੰਨਿਆ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਹਿੰਦ ਦਾ ਪਹਿਲਾ ਸ਼ਾਸਕ ਸੀ ਜਿਸ ਨੇ ਚਾਰ ਸੌ ਅੱਸੀ ਸਾਲਾਂ ਬਾਅਦ ਇਸ ਇਲਾਕੇ ਨੂੰ ਬਾਹਰੀ ਧਾੜਵੀਆਂ ਦੇ ਕਬਜ਼ੇ ਵਿੱਚੋਂ ਕੱਢਿਆ। ਉਸ ਵੇਲੇ ਇਸ ਖਿੱਤੇ ਉੱਤੇ ਅਫਗਾਨਿਸਤਾਨ ਦੇ ਦੁਰਾਨੀਆਂ ਦਾ ਕਬਜ਼ਾ ਸੀ। ਜੇਕਰ ਮਹਾਰਾਜਾ ਰਣਜੀਤ ਸਿੰਘ ਉਸ ਵੇਲੇ ਇਸ ਇਲਾਕੇ ਨੂੰ ਸਦੀਆਂ ਦੀ ਗੁਲਾਮੀ ਵਿੱਚੋਂ ਨਾ ਕੱਢਦਾ ਤਾਂ ਧਰਤੀ ਦੇ ਇਸ ਸਵਰਗ ਦੀ ਭੂਗੋਲਿਕ ਸਥਿਤੀ ਕੁਝ ਹੋਰ ਹੀ ਹੁੰਦੀ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਇਸੇ ਸਵਰਗ ਦੀ ਗੁਲਾਮੀ ਅਤੇ ਆਜ਼ਾਦੀ ਦੀ ਕਹਾਣੀ ਮੁੱਢ ਤੋਂ ਬਿਆਨ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਖਿੱਤਾ ਕਿਹੜਾ ਸੀ, ਇਸ ਤੇ ਸਦੀਆਂ ਪਹਿਲਾਂ ਕਿਸ-ਕਿਸ ਦਾ ਕਬਜ਼ਾ ਰਿਹਾ, ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਸ ਨੂੰ ਕਿਵੇਂ ਜਿੱਤਿਆ ਅਤੇ ਕਿੰਨੇ ਸਾਲ ਇਸ ਖਿੱਤੇ ਉੱਤੇ ਖਾਲਸਾਈ ਨਿਸ਼ਾਨ ਝੂਲਦੇ ਰਹੇ। ਇਸ ਬੇਹੱਦ ਖੂਬਸੂਰਤ ਇਲਾਕੇ ਦੀ ਪੂਰੀ ਦਾਸਤਾਨ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਵੇਖਣਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਅੱਜ ਅਸੀਂ ਗੱਲ ਕਰ ਰਹੇ ਹਾਂ ਧਰਤੀ ਤੇ ਸਵਰਗ ਕਹੇ ਜਾਣ ਵਾਲੇ ਇਲਾਕੇ ਕਸ਼ਮੀਰ ਦੀ। ਗੱਲ ਅੱਗੇ ਤੋਰਨ ਤੋਂ ਪਹਿਲਾਂ ਕਸ਼ਮੀਰ ਦੇ ਪਿਛੋਕੜ ਉੱਤੇ ਇੱਕ ਨਜ਼ਰ ਮਾਰਨੀ ਜ਼ਰੂਰੀ ਹੈ। ਕਸ਼ਮੀਰ ਸਦੀਆਂ ਤੋਂ ਹੀ ਇੱਕ ਮਹੱਤਵਪੂਰਨ ਇਲਾਕਾ ਰਿਹਾ ਹੈ। ਇਸ ਦੀ ਭੂਗੋਲਿਕ ਸਥਿਤੀ ਦੇ ਚੱਲਦਿਆਂ ਨਾ ਕੇਵਲ ਇਹ ਵੱਖ-ਵੱਖ ਸਥਾਨਕ ਸ਼ਾਸਕਾਂ ਨੂੰ ਆਪਣੇ ਵੱਲ ਖਿੱਚਦਾ ਰਿਹਾ, ਬਲਕਿ ਵਿਦੇਸ਼ੀ ਧਾੜਵੀਆਂ ਦੀਆਂ ਨਜ਼ਰਾਂ ਵੀ ਇਸ ਤੇ ਲਗਾਤਾਰ ਲੱਗੀਆਂ ਰਹੀਆਂ। ਅਸਲ ਵਿੱਚ ਕਸ਼ਮੀਰ ਤੇ ਅੱਠਵੀਂ ਸਦੀ ਦੌਰਾਨ ਕਾਰਕੋਟਾ ਵੰਸ਼ ਦੇ ਹਿੰਦੂ ਰਾਜੇ ਲਲਿਤਾਦਿੱਤ ਅਤੇ ਉਸ ਦੇ ਵੰਸ਼ਜਾਂ ਦਾ ਕਬਜ਼ਾ ਰਿਹਾ। ਦਸਵੀਂ ਤੋਂ ਬਾਰ੍ਹਵੀਂ ਸਦੀ ਦੌਰਾਨ ਕਸ਼ਮੀਰ ਉੱਤੇ ਲੋਹਰਾ ਵੰਸ਼ ਦੇ ਰਾਜਿਆਂ ਹਰਸ਼ਵਰਧਨ ਅਤੇ ਅਨੰਤਵਰਧਨ ਨੇ ਰਾਜ ਕੀਤਾ। ਤੇਰਾਂ ਸੌ ਉਨਤਾਲੀ ਈਸਵੀ ਵਿੱਚ ਇਸ ਇਲਾਕੇ ਤੇ ਸ਼ਾਹ ਮੀਰ ਅਤੇ ਚੱਕ ਸਲਤਨਤ ਦੇ ਬਾਹਰੀ ਧਾੜਵੀਆਂ ਨੇ ਕਬਜ਼ਾ ਕਰ ਲਿਆ ਅਤੇ ਸ਼ਮਸ਼ੂਦੀਨ ਸ਼ਾਹ ਮੀਰ ਅਤੇ ਉਸ ਦੇ ਵੰਸ਼ਾਂ ਨੇ ਦੋ ਸਦੀਆਂ ਤੱਕ ਇਸ ਇਲਾਕੇ ਤੇ ਰਾਜ ਕੀਤਾ। ਸ਼ਾਹ ਮੀਰ ਹਕੂਮਤ ਆਉਣ ਤੋਂ ਬਾਅਦ ਕਸ਼ਮੀਰ ਤੇ ਹਿੰਦੂ ਰਾਜਿਆਂ ਦੇ ਰਾਜ ਦਾ ਖਾਤਮਾ ਹੋ ਗਿਆ। ਪੰਦਰਾਂ ਸੌ ਛਿਆਸੀ ਈਸਵੀ ਵਿੱਚ ਮੁਗਲਾਂ ਦੀ ਸਲਤਨਤ ਸ਼ੁਰੂ ਹੋਈ ਅਤੇ ਮੁਗਲਾਂ ਨੇ ਕਸ਼ਮੀਰ ਨੂੰ ਆਪਣੇ ਅਧੀਨ ਕਰ ਲਿਆ। ਬਾਦਸ਼ਾਹ ਅਕਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਲਗਭਗ ਦੋ ਸਦੀਆਂ ਤੱਕ ਕਸ਼ਮੀਰ ਉੱਤੇ ਮੁਗਲਾਂ ਦੀ ਹਕੂਮਤ ਰਹੀ। ਅਠਾਰ੍ਹਵੀਂ ਸਦੀ ਦੇ ਮੱਧ ਵਿੱਚ ਮੁਗਲ ਰਾਜ ਕਮਜ਼ੋਰ ਹੋਣ ਲੱਗਾ, ਜਿਸ ਕਾਰਨ ਕਈ ਇਲਾਕੇ ਮੁਗਲਾਂ ਦੇ ਹੱਥੋਂ ਨਿਕਲ ਗਏ। ਸਤਾਰਾਂ ਸੌ ਬਵੰਜਾ ਈਸਵੀ ਵਿੱਚ ਅਫਗਾਨ ਸ਼ਾਸਕ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਤੇ ਹਮਲਾ ਕੀਤਾ ਅਤੇ ਕਸ਼ਮੀਰ ਦੇ ਇਲਾਕੇ ਨੂੰ ਆਪਣੇ ਅਧੀਨ ਕਰ ਲਿਆ ਅਤੇ ਆਪਣਾ ਗਵਰਨਰ ਨਿਯੁਕਤ ਕਰ ਦਿੱਤਾ। ਅਸਲ ਵਿੱਚ ਅਠਾਰਾਂ ਸੌ ਚੌਦਾਂ ਤੋਂ ਅਠਾਰਾਂ ਸੌ ਉੱਨੀ ਈਸਵੀ ਤੱਕ ਮਹਾਰਾਜਾ ਰਣਜੀਤ ਸਿੰਘ ਨੇ ਰਜੌਰੀ, ਪੁੰਛ, ਨੂਰਪੁਰ ਆਦਿ ਇਲਾਕਿਆਂ ਨੂੰ ਜਿੱਤ ਲਿਆ ਸੀ, ਪਰੰਤੂ ਕਸ਼ਮੀਰ ਦਾ ਇਲਾਕਾ ਹਲੇ ਸਿੱਖਾਂ ਦੇ ਹੱਥ ਨਹੀਂ ਸੀ ਆ ਸਕਿਆ। ਅਠਾਰਾਂ ਸੌ ਅਠਾਰਾਂ ਈਸਵੀ ਵਿੱਚ ਅਫਗਾਨ ਦੇ ਵਜ਼ੀਰ ਫਤਿਹ ਖਾਨ ਦੀ ਮੌਤ ਹੋ ਗਈ ਅਤੇ ਕਸ਼ਮੀਰ ਦੇ ਗਵਰਨਰ ਅਜ਼ੀਮ ਖਾਨ ਨੂੰ ਵਜ਼ੀਰ ਦਾ ਅਹੁਦਾ ਸੰਭਾਲਣ ਲਈ ਅਫਗਾਨ ਮੁੜਨਾ ਪਿਆ। ਜਾਣ ਤੋਂ ਪਹਿਲਾਂ ਉਸਨੇ ਜੱਬਾਰ ਖਾਨ ਨੂੰ ਕਸ਼ਮੀਰ ਦਾ ਗਵਰਨਰ ਥਾਪ ਦਿੱਤਾ। ਅਫਗਾਨੀ ਸ਼ਾਸਕ ਕਸ਼ਮੀਰ ਦੇ ਲੋਕਾਂ, ਖਾਸ ਕਰਕੇ ਕਸ਼ਮੀਰੀ ਪੰਡਤਾਂ ਤੇ ਭਾਰੀ ਜ਼ੁਲਮ ਕਰ ਰਹੇ ਸਨ, ਜਿਸ ਕਾਰਨ ਕਸ਼ਮੀਰ ਦੇ ਲੋਕ ਅਫਗਾਨਾਂ ਦੇ ਰਾਜ ਤੋਂ ਦੁਖੀ ਸਨ। ਇਸੇ ਦੌਰਾਨ ਜੱਬਾਰ ਖਾਨ ਦੇ ਵਿੱਤ ਮੰਤਰੀ ਬੀਰਬਲ ਧਰ ਨੇ ਗੁਪਚੁਪ ਤਰੀਕੇ ਨਾਲ ਲਾਹੌਰ ਦਾ ਦੌਰਾ ਕੀਤਾ ਅਤੇ ਮਹਾਰਾਜਾ ਰਣਜੀਤ ਸਿੰਘ ਨੂੰ ਕਸ਼ਮੀਰ ਉੱਤੇ ਹਮਲਾ ਕਰਨ ਦਾ ਸੱਦਾ ਦਿੱਤਾ। ਅਪ੍ਰੈਲ ਅਠਾਰਾਂ ਸੌ ਉੱਨੀ ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਤੇ ਚੜ੍ਹਾਈ ਕਰ ਦਿੱਤੀ, ਪਰੰਤੂ ਕਸ਼ਮੀਰ ਨੂੰ ਜਿੱਤਣ ਤੋਂ ਪਹਿਲਾਂ ਸਿੱਖ ਫੌਜਾਂ ਲਈ ਸ਼੍ਰੀਨਗਰ ਨੂੰ ਆਪਣੇ ਕਬਜ਼ੇ ਵਿੱਚ ਕਰਨਾ ਜ਼ਰੂਰੀ ਸੀ।
ਮਹਾਰਾਜਾ ਰਣਜੀਤ ਸਿੰਘ ਨੇ ਮਿਸਰ ਦੀਵਾਨ ਚੰਦ, ਕੁੰਵਰ ਖੜਕ ਸਿੰਘ, ਹਰੀ ਸਿੰਘ ਨਲੂਆ ਅਤੇ ਅਕਾਲੀ ਫੂਲਾ ਸਿੰਘ ਦੀ ਅਗਵਾਈ ਵਿੱਚ ਵੱਖ-ਵੱਖ ਫੌਜੀ ਜੱਥੇ ਕਸ਼ਮੀਰ ਵੱਲ ਰਵਾਨਾ ਕਰ ਦਿੱਤੇ। ਮਹਾਰਾਜਾ ਰਣਜੀਤ ਸਿੰਘ ਖੁਦ ਦਸ ਹਜ਼ਾਰ ਦੀ ਫੌਜ ਨਾਲ ਇਹਨਾਂ ਜੱਥਿਆਂ ਦੇ ਮਗਰ ਹੀ ਤੁਰ ਪਿਆ। ਇਸੇ ਦੌਰਾਨ ਮਹਾਰਾਜੇ ਦੇ ਕਬਜ਼ੇ ਵਾਲੇ ਇਲਾਕਿਆਂ ਪੁੰਛ ਅਤੇ ਰਜੌਰੀ ਦੇ ਕੋਤਵਾਲਾਂ ਨੇ ਬਗਾਵਤ ਕਰ ਦਿੱਤੀ, ਜਿਸ ਨੂੰ ਮਹਾਰਾਜੇ ਦੀਆਂ ਫੌਜਾਂ ਨੇ ਤੇਜ਼ੀ ਨਾਲ ਕੁਚਲ ਦਿੱਤਾ। ਪੁੰਛ ਦੇ ਕੋਤਵਾਲ ਮੀਰ ਮੁਹੰਮਦ ਖਾਨ ਅਤੇ ਸ਼ੋਪੀਆਂ ਦੇ ਕੋਤਵਾਲ ਮੁਹੰਮਦ ਅਲੀ ਨੇ ਮਿਸਰ ਦੀਵਾਨ ਚੰਦ ਅੱਗੇ ਗੋਡੇ ਟੇਕ ਦਿੱਤੇ। ਸਿੱਖ ਫੌਜਾਂ ਅੱਗੇ ਵਧਦੀਆਂ ਗਈਆਂ ਅਤੇ ਪੀਰ ਪੰਜਾਲ ਰੇਂਜ ਤੱਕ ਪਹੁੰਚ ਗਈਆਂ। ਜਿਵੇਂ ਹੀ ਸਿੱਖ ਫੌਜਾਂ ਦਰਰੇ ਪਾਰ ਕਰਦੀਆਂ ਸ਼੍ਰੀਨਗਰ ਵੱਲ ਵਧੀਆਂ ਤਾਂ ਜੱਬਾਰ ਖਾਨ ਦੀਆਂ ਫੌਜਾਂ ਵੀ ਮੂਹਰੇ ਆ ਖੜੀਆਂ। ਸ਼ੋਪੀਆਂ ਵਿੱਚ ਦੋਹਾਂ ਫੌਜਾਂ ਵਿੱਚ ਜ਼ਬਰਦਸਤ ਜੰਗ ਹੋਈ। ਜੱਬਾਰ ਖਾਨ ਨੇ ਵੱਡੀਆਂ ਤੋਪਾਂ ਦੀ ਵਰਤੋਂ ਕਰਦਿਆਂ ਸਿੱਖ ਫੌਜਾਂ ਦੇ ਪੈਰ ਉਖਾੜ ਦਿੱਤੇ, ਪਰੰਤੂ ਸਿੱਖ ਤੋਪਖਾਨੇ ਦੇ ਮੂੰਹ ਖੁੱਲੇ ਤਾਂ ਦੁਸ਼ਮਣਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਦੋਹੇਂ ਫੌਜਾਂ ਆਹਮੋ ਸਾਹਮਣੇ ਹੋ ਗਈਆਂ ਤੇ ਤਲਵਾਰਾਂ ਨਾਲ ਲਹੂ ਡੋਲ੍ਹਵੀਂ ਜੰਗ ਹੋਈ। ਦੁਰਾਨੀ ਦੀ ਫੌਜ ਮਹਾਰਾਜ ਦੇ ਯੋਧਿਆਂ ਅੱਗੇ ਬਹੁਤਾ ਸਮਾਂ ਟਿਕ ਨਾ ਸਕੀ। ਸਿੰਘਾਂ ਦੇ ਜੋਸ਼ ਨੇ ਅਫਗਾਨੀ ਫੌਜ ਵਿੱਚ ਭਾਜੜਾਂ ਪਾ ਦਿੱਤੀਆਂ ਅਤੇ ਜੱਬਾਰ ਖਾਨ ਫੌਜ ਸਣੇ ਪਿੱਛੇ ਹਟ ਕੇ ਮੁਜ਼ੱਫਰਾਬਾਦ ਆ ਗਿਆ। ਇੱਥੋਂ ਉਹ ਪਿਸ਼ਾਵਰ ਹੁੰਦਿਆਂ ਹੋਇਆਂ ਅਫਗਾਨਿਸਤਾਨ ਵੱਲ ਨਿਕਲ ਗਿਆ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਸ਼੍ਰੀਨਗਰ ਤੇ ਕਬਜ਼ਾ ਕਰ ਲਿਆ। ਕੁੰਵਰ ਖੜਕ ਸਿੰਘ ਨੇ ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਦੀ ਗਰੰਟੀ ਦਿੱਤੀ। ਇਸ ਤੋਂ ਬਾਅਦ ਸਿੱਖ ਫੌਜਾਂ ਕਸ਼ਮੀਰ ਵੱਲ ਵਧੀਆਂ, ਪਰੰਤੂ ਕਸ਼ਮੀਰ ਵਿੱਚ ਯੋਧਿਆਂ ਦੀ ਇਸ ਫੌਜ ਦਾ ਮੁਕਾਬਲਾ ਕਰਨ ਵਾਲਾ ਕੋਈ ਨਹੀਂ ਸੀ ਬਚਿਆ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ ਵਿੱਚ ਫੌਜਾਂ ਨੇ ਮਾਮੂਲੀ ਝੜਪਾਂ ਤੋਂ ਬਾਅਦ ਕਸ਼ਮੀਰ ਤੇ ਕਬਜ਼ਾ ਕਰ ਲਿਆ ਅਤੇ ਕਿਲ੍ਹਿਆਂ ਤੇ ਖਾਲਸਾਈ ਨਿਸ਼ਾਨ ਝੁਲਾ ਦਿੱਤੇ। ਮਹਾਰਾਜਾ ਰਣਜੀਤ ਸਿੰਘ ਨੇ ਦੀਵਾਨ ਮੋਹਕਮ ਚੰਦ ਦੇ ਪੁੱਤਰ ਮੋਤੀ ਰਾਮ ਨੂੰ ਕਸ਼ਮੀਰ ਦਾ ਗਵਰਨਰ ਨਿਯੁਕਤ ਕਰ ਦਿੱਤਾ। ਇਸ ਤਰ੍ਹਾਂ ਲਗਭਗ ਪੰਜ ਸਦੀਆਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਨੂੰ ਜਿੱਤ ਕੇ ਵਿਦੇਸ਼ੀਆਂ ਦੇ ਰਾਜ ਨੂੰ ਖਤਮ ਕੀਤਾ। ਕਸ਼ਮੀਰ ਨੂੰ ਜਿੱਤਣ ਤੋਂ ਬਾਅਦ ਸਿੱਖ ਰਾਜ ਦੀ ਸਰਹੱਦ ਤਿੱਬਤ ਨਾਲ ਜਾ ਲੱਗੀ, ਜੋ ਇੱਕ ਵੱਡਾ ਵਪਾਰਕ ਕੇਂਦਰ ਸੀ। ਇਸ ਜਿੱਤ ਨਾਲ ਜਿੱਥੇ ਸਿੱਖ ਰਾਜ ਦਾ ਵਿਸਥਾਰ ਹੋਇਆ, ਉੱਥੇ ਹੀ ਸਰਕਾਰੀ ਖਜ਼ਾਨਾ ਵੀ ਭਰਪੂਰ ਹੋਇਆ। ਅਠਾਰਾਂ ਸੌ ਉੱਨੀ ਤੋਂ ਅਠਾਰਾਂ ਸੌ ਛਿਆਲੀ ਈਸਵੀ ਤੱਕ ਲਗਭਗ ਸਤਾਈ ਸਾਲਾਂ ਤੱਕ ਕਸ਼ਮੀਰ ਦਾ ਇਲਾਕਾ ਸਿੱਖ ਰਾਜ ਦਾ ਹਿੱਸਾ ਰਿਹਾ। ਅਠਾਰਾਂ ਸੌ ਛਿਆਲੀ ਵਿੱਚ ਅੰਗਰੇਜ਼ਾਂ ਨਾਲ ਹੋਈ ਪਹਿਲੀ ਜੰਗ ਹਾਰਨ ਤੋਂ ਬਾਅਦ ਇਹ ਇਲਾਕਾ ਸਿੱਖਾਂ ਦੇ ਹੱਥੋਂ ਨਿਕਲ ਗਿਆ। ਬਾਅਦ ਵਿੱਚ ਕਸ਼ਮੀਰ ਤੇ ਡੋਗਰਿਆਂ ਦੀ ਹਕੂਮਤ ਸ਼ੁਰੂ ਹੋ ਗਈ ਤੇ ਡੋਗਰਾ ਗੁਲਾਬ ਸਿੰਘ ਪਹਿਲਾ ਆਜ਼ਾਦ ਰਾਜਾ ਬਣਿਆ। ਡੋਗਰਿਆਂ ਦਾ ਰਾਜ ਭਾਰਤ ਦੇ ਅੰਗਰੇਜ਼ਾਂ ਤੋਂ ਆਜ਼ਾਦ ਹੋਣ ਤੱਕ ਕਾਇਮ ਰਿਹਾ ਅਤੇ ਬਾਅਦ ਵਿੱਚ ਕਸ਼ਮੀਰ ਨੂੰ ਹਿੰਦ ਵਿੱਚ ਮਿਲਾ ਲਿਆ ਗਿਆ। ਜੇਕਰ ਮਹਾਰਾਜਾ ਰਣਜੀਤ ਸਿੰਘ ਕਸ਼ਮੀਰ ਨੂੰ ਜਿੱਤ ਕੇ ਸਿੱਖ ਰਾਜ ਵਿੱਚ ਨਾ ਮਿਲਾਉਂਦਾ ਤਾਂ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਧਰਤੀ ਦਾ ਸਵਰਗ ਕਿਹਾ ਜਾਣ ਵਾਲਾ ਇਹ ਇਲਾਕਾ ਅੱਜ ਵੀ ਅਫਗਾਨਿਸਤਾਨ ਦਾ ਹਿੱਸਾ ਹੁੰਦਾ। ਮਹਾਰਾਜਾ ਰਣਜੀਤ ਸਿੰਘ ਤੋਂ ਪਹਿਲਾਂ ਪੰਜ ਸੌ ਸਾਲਾਂ ਤੱਕ ਕਿਸੇ ਵੀ ਰਾਜੇ ਦੀ ਹਿੰਮਤ ਨਹੀਂ ਸੀ ਪਈ ਕਿ ਉਹ ਅਫਗਾਨਾਂ ਦੇ ਪੰਜੇ ਚੋਂ ਕਸ਼ਮੀਰ ਨੂੰ ਕੱਢ ਸਕੇ। ਉਹ ਮਹਾਰਾਜਾ ਰਣਜੀਤ ਸਿੰਘ ਹੀ ਸੀ ਜਿਸ ਨੇ ਕਸ਼ਮੀਰ ਨੂੰ ਵਿਦੇਸ਼ੀ ਧਾੜਵੀਆਂ ਦੇ ਹੱਥੋਂ ਖੋਹ ਕੇ ਮੁੜ ਭਾਰਤੀ ਰਾਜਿਆਂ ਦੇ ਕਬਜ਼ੇ ਵਿੱਚ ਲਿਆਂਦਾ। ਦੋਸਤੋ, ਅਜਿਹੇ ਹੋਰ ਜਾਣਕਾਰੀ ਭਰਪੂਰ ਅਤੇ ਇਤਿਹਾਸਿਕ ਵੀਡੀਓਜ਼ ਦੇਖਣ ਲਈ ਚੈਨਲ ਰੰਗ ਪੰਜਾਬੀ ਨੂੰ ਸਬਸਕ੍ਰਾਈਬ ਕਰੋ।